ਉੱਤਾਰ ਨਾਲ ਸ਼ੇਅਰ ਕਰ ਲੱਗੇ ਆ ਇਹ ਗੁਰਦਾਰਾ ਸਗਰਾਣਾ ਸਾਹਿਬ ਦੇ ਅਗਲੇ ਪਾਸੇ ਤਰਨਤਾਰ ਰੋਡ ਦੀ ਵੀਡੀਓ ਆ ਤੇ ਇਹ ਜਿਹੜਾ ਇੱਥੇ گاਵਾਂ ਦਾ ਮੀਟ ਕੁੱਤਿਆਂ ਦਾ ਮੀਟ ਜਿਹੜਾ ਲਿਆਂਦਾ ਜਾਂਦਾ ਵਾ ਦੇਖੋ ਕਟਰ ਇਹਨਾਂ ਦੇ ਨਾਲ ਵੱਢਿਆ ਜਾਂਦਾ ਤੇ ਇਧਰ ਆ ਸਾਰਾ گاਵਾਂ ਦਾ ਮੀਟ ਆ ਜਿਹੜਾ ਵੱਢ ਕੇ ਅੰਮ੍ਰਿਤਸਰ ਸ਼ਹਿਰ ਦੇ ਹੋਟਲਾਂ ਤੱਕ ਪਹੁੰਚਾਇਆ ਜਾਂਦਾ ਆ ਵੇਖੋ ਪੈਕ ਹੋਇਆ ਸਾਰਾ ਤੇ ਸਾਰਾ گاਵਾ ਦਾ ਮੀਟ ਆ ਜੀ ਜੂਨ ਲਾ ਲਾ ਕੇ ਪੈਕ ਕੀਤਾ ਜਾਂਦਾ ਤੇ ਇਧਰ ਦੀ ਸਾਈਡ ਵੇਖੋ ਜੀ ਇਹ ਸਾਰੇ ਹੱਡ ਆ ਆ ਸਾਰੇ ਹੱਡ ਆ ਜੀ ਇੱਥੇ ਤੇ ਉਹ ਸਾਰਾ ਅੰਦਰ ਮੀਟ ਪੈਕ ਹੋਇਆ ਜੀ ਇਹਨਾਂ ਦਾ ਇਹ ਵੇਖੋ ਜੀ ਪ੍ਰਸ਼ਾਸਨ ਦੇ ਨੱਕ ਦੇ ਥੱਲੇ ਕਿੱਡਾ ਤਗੜਾ ਕੰਮ ਜਿਹੜਾ ਤੰਦਾ ਚੱਲਦਾ ਪਿਆ ਪ੍ਰਸ਼ਾਸਨ ਵੀ ਆਇਆ ਮਲਜ਼ਮ ਜਿਹੜੇ ਫੜ ਲੇ ਗਏ ਆ ਇਧਰ ਵੇਖੋ ਕਿੱਡਾ ਤਗੜਾ ਇਹਨਾਂ ਨੇ ਪ੍ਰਬੰਧ ਲਾ ਗਏ ਕਿ ਜਿਹੜਾ ਕੰਮ ਕਰਦੇ ਪਏ ਇਤੋਂ ਦੇ ਲੋਕਾਂ ਨੇ ਜਿਹੜਾ ਇੱਕ ਦੂਆ ਜਾਣਿਆ ਨੂੰ ਸ਼ੱਕ ਪਿਆ ਉਹਨੇ ਫੜਾਇਆ ਸਿੰਪਲ ਖੋਲੇ ਗਏ ਆ ਜੀ ਸਾਰੇ ਆ ਵੇਖੋ ਇਹਨਾਂ ਦੇ ਉੱਪਰ ਟੌਪ ਸਾਈਡ ਇਹ ਸਾਰਾ ਕਾਮਾ ਦਾ ਮੀਟ ਹੈ ਜੀ ਜਿਹੜਾ ਪਿਆ ਹੋਇਆ ਦਾ ਤੇ ਇਸ ਤੇ ਡਰੈਸ ਲਿਖਿਆ ਆ ਸਾਰਾ ਵੈਸਟ ਲੋਬੀਆ ਇੰਡੀਆਨ ਹਲਾਲ ਰੋਜਨ ਬਫੈਲੋ ਮੀਟ ਆ ਵੇਖੋ ਆ ਸਾਰਾ ਮੀਟ ਹੈ ਜੀ ਪਿਆ ਇੱਥੋਂ ਵੱਡ ਕੇ ਜਿਹੜਾ ਵਾ ਪੈਕ ਕੀਤਾ ਜਾਂਦਾ ਪੈਕ ਕਰਕੇ ਭੇਜਿਆ ਜਾਂਦਾ ਜਾਂ ਉੱਥੋਂ ਆ ਕੇ ਇੱਥੇ ਸ਼ਹਿਰਾਂ ਤੱਕ ਭੇਜਿਆ ਜਾਂਦਾ ਬੰਦੇ ਸਾਰੇ ਫੜ ਲਏ ਗਏ ਆ ਇਧਰ ਪ੍ਰਸ਼ਾਸਨ ਵੀ ਆਇਆ ਆ ਸਾਰਾ ਆ ਵੇਖੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਇਸ ਸਮੇਂ ਤਰਤਾ ਰੋਡ ਗੁਰਦਰਾ ਟਾਲਾ ਸਾਹਿਬ ਦੇ ਅਗਲੇ ਪਾਸੇ ਪਟ્રોલ ਪੰਪ ਦੇ ਅਗਲੇ ਪਾਸੇ ਦੀ ਵੀਡੀਓ ਆ ਭਾਸ਼ਾ ਸ਼ੇਅਰ ਕਰ ਦਿਓ ਸਾਰੇ